ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਮੀਡੀਆ ਵਾਲਿਆਂ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਤੁਸੀਂ ਗੁੱਡ ਸਪਿਰਿਟ 'ਚ ਨੈਗੇਟਿਵਿਟੀ ਨੂੰ ਛੱਡਦੇ ਹੋਏ, ਕਈ ਦਫਾ ਨੈਗੇਟਿਵ ਪੱਤਰਕਾਰੀ ਹੁੰਦੀ ਨਾ, ਤੇ ਤੁਸੀਂ ਬਹੁਤ ਤਰੀਕੇ ਨਾਲ ਜੋ ਹੋਇਆ ਓਨਾ ਕੁ ਦਿਖਾਇਆ। ਹੁਣ ਜਿੱਦਾਂ ਜਿੱਦਾਂ ਮੇਰੇ ਤੋਂ ਪੁੱਛੋਗੇ, ਮੈਂ ਵੀ ਸਾਫ਼-ਸਾਫ਼ ਤੁਹਾਨੂੰ ਦੱਸੂਗਾ ਕਿ ਕੀ ਕੀ ਹੋਇਆ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਮੀਡੀਆ ਦਾ। ਤੇ ਵੀਰ, ਹੁਣ ਤੁਸੀਂ ਮੇਰਾ ਬੋਲੋ, ਫਿਰ ਮੇਰਾ ਸਵਾਲ। ਤੇ ਮੈਂ ਧੰਨਵਾਦ ਕਰਨਾ ਚਾਹੁੰਦਾ ਪਾਰਟੀ ਦੀ ਆਪਣੀ ਲੀਡਰਸ਼ਿਪ ਦਾ, ਸੀਨੀਅਰ ਲੀਡਰਸ਼ਿਪ ਦਾ ਤੇ ਆਪਣੇ ਕੁਲੀਗਸ ਦਾ, ਜਿਹੜੇ ਕੰਸਰਨਡ ਸੀਗੇ ਕਿ ਰਾਣੇ ਦੇ ਘਰ 'ਚ ਰੇਡ ਪਈ ਹੈ, ਇਨਕਮ ਟੈਕਸ ਦੀ ਰੇਡ, ਨਾਂ ਬਹੁਤ ਵੱਡਾ। ਤੇ ਲੇਕਿਨ ਮੈਂ ਆਪਣੇ ਤਜਰਬੇ ਨਾਲ ਦੱਸਣਾ ਚਾਹੁੰਦਾ ਕਿ ਪਹਿਲੀ ਵਾਰ ਮੇਰੇ ਘਰ ਸਰਚ, ਸਰਚ ਕਹਿੰਦੇ ਉਹਨੂੰ, ਰੇਡ ਕਹਿੰਦੇ ਆ, ਉਹ ਹੋਈ ਇਨਕਮ ਟੈਕਸ ਦੀ। 6 ਵਜੇ ਉਹ ਆ ਗਏ, 6:10 ਤੇ ਜਾਂ ਵਟਐਵਰ। ਮੈਂ ਤਿਆਰ ਹੋ ਰਿਹਾ ਸੀ। ਤਿਆਰ ਕਾਹਦੇ ਲਈ ਹੋ ਰਿਹਾ ਸੀ, ਮੈਂ ਬਾਅਦ ਚ ਦੱਸਦਾ। ਤੇ ਉਹਨਾਂ ਨੇ ਆ ਕੇ ਕਿਹਾ ਵੀ ਸਾਨੂੰ ਆਪਣੇ ਫੋਨ ਦੇ ਦਿਓ। ਮੈਂ ਉਹਨਾਂ ਨੂੰ ਆਪਣਾ ਫੋਨ ਦੇ ਦਿੱਤਾ। ਸਾਰੇ ਘਰਾਂ 'ਚ ਉਹਨਾਂ ਨੇ ਫੋਨ ਇਕੱਠੇ ਇਕੱਠੇ ਕੀਤੇ ਤੇ ਮੈਂ ਬਾਹਰ ਨਿਕਲਿਆ ਤੇ ਰਾਣਾ ਇੰਦਰ ਪ੍ਰਤਾਪ ਕਹਿੰਦਾ, "ਪਾਪਾ, ਤੁਸੀਂ ਆਪਣੇ ਕਮਰੇ ਜਾਓ, I will handle it." ਤੇ ਮੈਨੂੰ ਵੀ ਬੜਾ ਯਾਰ ਵਧੀਆ ਲੱਗਾ ਕਿ ਪੁੱਤ ਪਿਓ ਨੂੰ ਕਹੇ ਕਿ ਵੀ ਤੂੰ ਨਾ ਘਬਰਾ, ਮੈਂ ਹੈਗਾ। ਤੇ this is how it started. ਚਲੋ ਫਿਰ ਉਹਨੇ ਸਾਨੂੰ ਥੱਲੇ ਬੁਲਾਇਆ, ਅਸੀਂ ਕੱਪੜੇ ਕੁਪੜੇ ਪਾ ਕੇ ਥੱਲੇ ਗਏ, ਪੱਗ ਪੁੱਗ ਬੰਨ੍ਹ ਕੇ, ਜਿਹੜਾ ਪਟਕਾ ਹੁੰਦਾ। ਤੇ ਜਦੋਂ ਥੱਲੇ ਗਿਆ ਮੈਂ, ਮੇਰੇ ਉਹਨਾਂ ਨੇ ਸਾਈਨ ਕਰਾਏ ਕਿ ਅਸੀਂ ਇੰਨੇ ਵਜੇ ਨੋਟਿਸ ਦਿੰਦੇ ਆ। ਉਹ ਕਰੀਬ ਕਰੀਬ ਘੰਟੇ ਕੁ ਦਾ ਪ੍ਰੋਸੈਸ ਸੀ। ਤੇ ਮੈਂ ਕਿਹਾ, ਯਾਰ, ਮੇਰਾ ਕੋਈ ਕੰਮ ਤੇ ਇੱਥੇ ਹੈ ਨਹੀਂ, ਮੈਂ ਸੌਂ ਲਈਏ। ਮੈਂ ਕਿਹਾ, ਜੀ ਤੁਹਾਨੂੰ ਕੋਈ ਇਤਰਾਜ਼ ਜੇ ਮੈਂ ਸੌਂ ਲਾਂ? ਕਹਿੰਦੇ, ਕੋਈ ਇਤਰਾਜ਼ ਨਹੀਂ। ਤੇ ਕਹਿੰਦੇ, ਬਟ ਗਾਰਡ ਤੇਰੇ ਸਿਰਹਾਣੇ ਬੈਠੂਗਾ। ਮੈਂ ਕਿਹਾ, ਦੋ ਬਿਠਾ ਦਿਓ। ਔਰ ਮੈਂ 3 ਘੰਟੇ ਸੁੱਤਾ ਟਿਕਾ ਕੇ, ਹਾਂਜੀ, ਨੀਂਦ ਪੂਰੀ ਕੀਤੀ। ਲੇਕਿਨ ਇੱਕ ਚੀਜ਼ ਮੈਂ ਦੇਖੀ ਆ ਕਿ ਪੁਰਾਣੇ ਜ਼ਮਾਨੇ ਅਗਰ ਇਨਕਮ ਟੈਕਸ ਵਾਲੇ ਆਉਂਦੇ ਸੀ, ਮਿਸਬਿਹੇਵ ਕਰਦੇ ਸੀ ਲੋਕਾਂ ਨਾਲ। ਇਹ ਜ਼ਮਾਨਾ ਬਦਲ ਗਿਆ। ਜ਼ਮਾਨੇ ਦੇ ਨਾਲ ਇਹਨਾਂ ਦੀਆਂ ਟੈਕਨੀਕਸ ਤੇ ਇਹਨਾਂ ਦਾ ਸਟਾਈਲ ਵੀ ਬਦਲ ਗਿਆ। They were well behaved, they were vigilant. ਸਵਾਲ ਪੁੱਛਦੇ ਸੀ, ਕੰਨ ਖੜੇ ਹੁੰਦੇ ਸੀ। ਮੈਂ ਦੇਖਦਾ ਇੱਕ ਦੋ ਥੋੜੀ ਥੋੜੀ ਬਹੁਤ ਦੇਰ ਮੈਂ ਬੈਠਾ, ਮੈਂ ਜ਼ਿਆਦਾ ਦੇਰ ਨਹੀਂ ਬੈਠਾ ਉਹਨਾਂ ਕੋਲ, but they were well behaved.
ਮੇਰੀ ਉਹਨਾਂ ਨਾਲ ਕਿਸੇ ਨਾਲ ਕੋਈ ਗਿਲਾ ਨਹੀਂ। ਜੇ ਯਾਰ ਹੁਣ 5-6 ਹਜ਼ਾਰ ਕਰੋੜ ਦਾ ਕੰਮ ਕਰਾਂਗੇ ਤੇ ਇਨਕਮ ਟੈਕਸ ਵਾਲੇ ਤਾਂ ਆਉਣੇ ਹੀ ਆ। ਤੇ ਆਪਾਂ ਮੁੰਡੇ ਸਾਡੇ ਸਾਰੀ ਮਿਹਨਤ ਆ, ਫੈਮਿਲੀ ਓਨਡ ਬਿਜ਼ਨਸ ਆ, ਦਿਨ ਰਾਤ ਮਿਹਨਤ ਕਰੀਦੀ ਆ। ਔਰ ਇਹ 17 18 ਚ ਵੀ ਆਏ ਸੀ, ਆਏ ਦਫ਼ਤਰ ਸੀ। ਉਹਦੇ ਬਾਅਦ ਮੈਂ ਸਾਰੇ ਵੀਰਾਂ ਨੂੰ ਕਹਿਣਾ ਚਾਹੁੰਦਾ ਕਿ ਇਨਕਮ ਟੈਕਸ ਵਾਲੇ ਆਉਣ, ਘਬਰਾਉਣ ਦੀ ਲੋੜ ਨਹੀਂ, ਇਹ ਤਰੱਕੀ ਦੀ ਨਿਸ਼ਾਨੀ ਆ। ਹਾਂ, 17 18 ਦੇ ਬਾਅਦ ਮੈਂ ਤਰੱਕੀ ਮੇਰੇ ਬਿਜ਼ਨਸ 'ਚ ਹੋਈ। ਔਰ ਮੈਂ ਤੁਹਾਨੂੰ ਇੱਕ ਗੱਲ ਗਰੰਟੀ ਨਾਲ ਕਹਿਣਾ ਕਿ ਹੁਣ ਹੋਰ ਹੋਣੀ ਆ, ਬਿਲਕੁਲ ਹੋਣੀ ਆ। ਇਹ ਲੱਛਣ ਹੁੰਦੇ ਆ ਤਰੱਕੀ ਦੇ। ਤੇ ਯਾਰ ਮੇਰੇ ਵਰਗੇ ਵੱਟਾਂ ਤੇ ਤੁਰਨ ਵਾਲੇ ਬੰਦਾ, ਖੇਤੀ ਭਾਵੇਂ ਜਿੱਡੀ ਵੱਡੀ ਮਰਜ਼ੀ ਮੈਂ ਕੀਤੀ ਹੋਵੇ, ਤੇ 35 ਜਗ੍ਹਾ 'ਚ ਯਾਰ ਉਹਦੇ ਰੇਡ, ਮੈਂ ਕਿਹੜਾ ਮੰਗਣੀ ਆ, 35 ਜਗ੍ਹਾ ਰੇਡ ਹੋਈ, ਕਿਤੇ ਉਹਨਾਂ ਨੂੰ ਕੁਝ ਮਿਲਿਆ ਨਹੀਂ। And they tried their best and that is their right. ਆਪਾਂ ਗਿਲਾ ਗਿਲਾ ਮੰਨੀਏ ਕਿ ਜੀ ਉਹਨੇ ਆਹ ਮੰਗਿਆ, ਉਹ ਮੰਗਿਆ, ਕਾਗਜ਼ ਮੰਗਣੇ ਹੀ ਆ। ਤੇ ਜੋ ਕਾਗਜ਼ ਜਿੰਨੇ ਅਸੀਂ ਦੇ ਸਕਦੇ ਸੀ, ਅਸੀਂ ਦਿੱਤੇ। ਤੇ ਉਧਰ ਮੈਂ ਸਹੀ ਮਾਇਨੇ ਤਾਂ ਤਿਆਰੀ ਕਰ ਰਿਹਾ ਸੀ। ਮੈਂ ਉੱਠ 5 ਵਜੇ ਗਿਆ, ਸ਼ਾਇਦ 4:30 ਹੀ ਉੱਠ ਗਿਆ, ਸ਼ਾਹਕੋਟ ਜਾਣਾ ਸੀ। ਉਦੋਂ ਇੱਕ ਰਾਤ ਪਹਿਲਾਂ ਸ਼ਾਮ ਨੂੰ ਅਸੀਂ ਗਵਰਨਰ ਸਾਹਿਬ ਨੂੰ, ਹਰਦੇਵ ਸਿੰਘ ਲਾਡੀ, ਸਰਦਾਰ ਪ੍ਰਗਟ ਸਿੰਘ ਕੋਟਲੀ ਸਾਹਿਬ, ਧਾਰੀਵਾਲ ਸਾਹਿਬ, ਅਸੀਂ ਪੰਜ ਐਮਐਲਏ ਗਵਰਨਰ ਸਾਹਿਬ ਨੂੰ ਮਿਲ ਕੇ ਆਏ ਕਿ ਵੀ ਸ਼ਾਹਕੋਟ ਦੇ ਵਿੱਚ ਆਮ ਆਦਮੀ ਪਾਰਟੀ ਧੱਕੇਸ਼ਾਹੀ ਕਰ ਰਹੀ ਆ, ਦੋ ਵਾਰ ਪੋਸਟਪੋਨਡ ਹੋ ਚੁੱਕੀ ਹੈ ਇਲੈਕਸ਼ਨ, ਕੋਰਟ ਦੇ ਆਰਡਰ ਨੇ, ਤੇ ਕਾਈਂਡਲੀ ਤੁਸੀਂ ਇੰਟਰਵੀਨ ਕਰੋ। ਤੇ ਵਾਟਐਵਰ ਵਾਸ ਪੋਸੀਬਲ, ਗਵਰਨਰ ਸਾਹਿਬ ਨੇ ਸਾਡੀ ਸੁਣੀ ਤੇ ਉੱਤੇ ਕਾਰਵਾਈ ਵੀ ਕੀਤੀ। ਤੇ ਮੈਂ ਤਾਂ ਚੱਲਿਆ ਸੀ ਉਧਰ ਤੇ ਰੁਕਣਾ ਪੈ ਗਿਆ। ਔਰ ਮੈਂ ਇੱਕ ਪਿਛਲੇ ਦਿਨਾਂ ਦੇ ਵਿੱਚ ਮੇਰੇ ਕਈ ਪਿਛਲੇ ਦਿਨਾਂ ਤੋਂ ਕੀ ਕਈ ਸਾਲਾਂ ਤੋਂ ਮੈਂ ਕਿਸਾਨੀ ਤੇ ਬੋਲਦਾ, ਪੰਜਾਬ ਦੀ ਹਰ ਸਮੱਸਿਆ ਕਿਸੇ ਨੂੰ ਨੀਚਾ ਦਿਖਾਉਣ ਲਈ ਨਹੀਂ, ਪੰਜਾਬ ਦੀ ਬਿਹਤਰੀ, ਪੰਜਾਬ ਕਿੱਦਾਂ ਦਾ ਹੋਣਾ ਚਾਹੀਦਾ, ਉਹ ਤੇ ਮੈਂ ਕੰਮ ਕਰ ਰਿਹਾ। ਮੇਰਾ ਲੋਕ ਮੈਨੂੰ ਚੁਣਿਆ ਹੀ ਇਸ ਕਰਕੇ ਆ। ਤੇ ਮੈਂ ਸੋਚਿਆ ਕਿ ਬਈ ਪਿਛਲੇ ਸਾਲ ਸਾਡੀ ਕਾਟਨ ਦੀ ਕ੍ਰੌਪ ਫੇਲ ਹੋ ਗਈ। ਸਰਕਾਰਾਂ ਦਾ ਫਰਜ਼ ਆ ਕਿ ਜੇ ਕਾਟਨ ਦੀ ਕ੍ਰੌਪ ਪਹਿਲਾਂ ਤਾਂ ਫੇਲ ਕਿਉਂ ਹੋਈ, ਉਹਦੇ ਬੜੇ ਕਾਰਨ ਨੇ, ਤੁਹਾਡੀ ਪੀਸੀ ਲੰਬੀ ਹੋ ਜਾਊਗੀ। ਤੇ ਮੈਂ ਕਿਹਾ ਯਾਰ we should try something else, depleting water table. ਔਰ ਜਿਹੜੀ ਕਾਟਨ ਤੋਂ ਕ੍ਰੌਪ ਨਿਕਲੀ, ਉਹ ਝੋਨੇ ਥੱਲੇ ਆ ਗਈ। ਇਹਦਾ ਮਤਲਬ ਐਕਸੈਸਿਵ ਯੂਜ਼ ਆਫ ਵਾਟਰ। ਪਾਣੀ ਜਿਹੜਾ 20 ਸਾਲਾਂ 'ਚ ਖਤਮ ਹੋਣਾ ਸੀ, 17 'ਚ ਹੋ ਜਾਊਗਾ, ਜੇ 17 ਦਾ ਤਾਂ 15 'ਚ ਰਹਿ ਜਾਊਗਾ। ਤੇ it is my duty ਤੇ ਮੈਂ ਵੀ ਕੁਝ ਕਰਾਂ। ਪਿਛਲੇ ਸਾਲ ਸਮੇਂ ਲੰਘ ਚੁੱਕਾ ਸੀ, ਅਗਸਤ 15 ਨੂੰ ਮੈਂ ਆਪਣੇ ਬੰਦਿਆਂ ਨੂੰ ਕਿਹਾ ਕਿ ਬਈ ਮਾਲਵੇ ਦੇ ਵਿੱਚ ਆਪਾਂ ਮੇਜ਼ ਦੀ ਟਰਾਇਲ ਕਰਨੇ, 100 ਏਕੜ ਘੱਟੋ ਘੱਟ ਬੀਜਣੇ ਆ। ਕਰਨੇ ਸਰਕਾਰ ਨੂੰ ਚਾਹੀਦੇ ਸੀਗੇ, ਚਲੋ ਸਰਕਾਰ ਨਾ ਕਰੇ ਤਾਂ ਫਿਰ ਮੇਰੇ ਵਰਗੇ ਦਾ ਫਰਜ਼ ਬਣਦਾ, ਮੈਂ ਕੀਤਾ ਤੇ 10 ਏਕੜ ਬਜਾਏ। ਤੇ ਕਿਸਾਨ ਜਿਸ ਨੇ ਬੀਜੇ, ਅਰਨੀ ਵਾਲਾ ਪਿੰਡ ਆ ਫਾਜ਼ਿਲਕਾ ਦੇ ਵਿੱਚ, he was more than happy. 22 quintal ਉਹਦੀ ਯੀਲਡ ਆਈ ਔਰ 1 ਸਤੰਬਰ ਨੂੰ ਉਹ ਮੱਕੀ ਬੀਜੀ, which is not the time to sow maize. ਮੱਕੀ ਬੀਜਣ ਦਾ ਸਮੇਂ ਨਹੀਂ, ਉਹ ਮੱਕੀ ਵੱਢਣ ਦਾ 15 ਦਿਨ ਬਾਅਦ ਹੁੰਦਾ। ਸੋ ਗਲਤ ਟਾਈਮ ਤੇ ਮੱਕੀ ਬੀਜੀ, ਫਿਰ ਵੀ 22 ਕੁਇੰਟਲ ਨਿਕਲੀ ਐਂਡ ਕਿਸਾਨ ਹੈਪੀ ਆ। ਔਰ ਮੈਂ ਫੁੱਲ ਕੌਨਫੀਡੈਂਟ ਆ ਕਿ ਵੀ cotton the replacement for the time being ਆਪਾਂ ਮੱਕੀ ਤੇ ਕਰੀਏ। ਮੱਕੀ ਵੀ ਹੋਵੇ, ਕਾਟਨ ਵੀ ਹੋਵੇ, ਝੋਨਾ DSR ਤੇ ਹੋਵੇ, ਬਾਸਮਤੀ ਹੋਵੇ, ਪਾਣੀ ਦੀ ਖਪਤ ਘਟਾਈਏ। ਇਸ ਗੱਲ ਲਈ ਮੈਂ ਗੁਰੂ ਗੋਬਿੰਦ ਸਿੰਘ ਸਾਹਿਬ, ਉਹਨਾਂ ਦੀ ਚਰਨ ਛੂਹ ਧਰਤੀ ਦਮਦਮਾ ਸਾਹਿਬ, ਤਲਵੰਡੀ ਸਾਬੋ ਜਾ ਕੇ ਕਿਸਾਨਾਂ ਨਾਲ ਗੱਲਬਾਤ ਕੀਤੀ ਸੀ। ਮੈਂ ਪਿੱਛੇ ਜੇ ਗਿਆ ਮਾਨਸੇ, ਤੇ ਉੱਥੇ ਕਿਸਾਨਾਂ ਨੇ ਫਿਰ ਮੈਨੂੰ ਕਿਹਾ ਕਿ ਵੀ ਤੂੰ ਆ, ਤੈਨੂੰ ਅਸੀਂ welcome ਕਰਨਾ ਚਾਹੁੰਦੇ ਹਾਂ। ਤੇ ਮੈਨੂੰ ਤਾਂ ਸਮਝ ਨਹੀਂ ਆਈ, ਕਈਆਂ ਲੋਕਾਂ ਦੇ ਮਨ ਸ਼ੰਕਾ ਆ ਕਿ ਸਰਕਾਰ ਨੂੰ ਤੇਰੀ ਇਹ ਗੱਲ ਚੰਗੀ ਨਹੀਂ ਲੱਗੀ ਕਿ ਤੂੰ ਕਿਸਾਨਾਂ ਦੀ ਗੱਲ ਕਰਦਾ। ਸ਼ੰਕਾ ਹੀ ਆ, ਮੇਰੇ ਕੋਲ ਕੋਈ ਸਬੂਤ ਨਹੀਂ, ਲੋਕ ਮੈਨੂੰ ਫੋਨ ਕਰਦੇ ਆ। ਲੇਕਿਨ ਚਲੋ ਜੋ ਮਰਜ਼ੀ ਹੋਵੇ, ਮੇਰੀ ਅੱਜ ਡਿਊਟੀ ਕੀ ਆ ਕਿ ਇਨਕਮ ਟੈਕਸ ਵੀ ਆਊਗੀ, ਇਨਕਮ ਟੈਕਸ ਦਾ ਜਵਾਬ ਵੀ ਦਿਆਂਗੇ। ਜੇ ਇੰਨੀਆਂ ਕੰਪਨੀਆਂ ਬਣਾਉਣੀਆਂ ਤਾਂ ਯਾਰ ਜਵਾਬ ਤਾਂ ਦੇਣਾ ਪਊਗਾ, ਦਿਆਂਗੇ, ਉਹਨਾਂ ਦਾ ਰਾਈਟ ਆ, ਖਿੜੇ ਮੱਥੇ ਦਿਆਂਗੇ। ਲੇਕਿਨ ਜਿੱਥੇ ਤਾਈਂ ਪੰਜਾਬ ਦੀ ਗੱਲ ਆ, ਉਹ ਕਰਨੋਂ ਰਾਣੇ ਨੇ ਨਹੀਂ ਹਟਣਾ। ਰਾਣਾ ਪੰਜਾਬ ਦੀ ਗੱਲ ਚਾਹੇ ਕਿਸਾਨ ਦੀ ਹੋਵੇ, ਚਾਹੇ ਇੰਡਸਟਰੀ ਦੀ ਹੋਵੇ, ਜਿਨਿੰਗ ਮਿੱਲਾਂ 'ਚ ਵੀ ਮੈਂ ਜਾਣਾ ਸੀ। ਦੇਖੋ, ਜਿਨਿੰਗ ਮਿੱਲਾਂ ਸਾਡੀਆਂ ਬੰਦ, ਸਪਿਨਿੰਗ ਮਿੱਲਾਂ ਸਾਡੀਆਂ ਬੰਦ, ਕਾਟਨ ਸਾਡੀ ਖਤਮ, ਇਹ ਕੌਣ ਮੁੱਦਾ ਚੱਕੂਗਾ? ਕਿਸੇ ਨੇ ਤਾਂ ਚੱਕਣਾ। ਸੋ ਇਹ ਮੁੱਦਾ ਮੈਂ ਚੱਕਣਾ ਚਾਹੁੰਦਾ ਸੀ ਔਰ ਇਸ ਨੂੰ ਮੈਂ ਜਾਰੀ ਰੱਖਾਂਗਾ। ਔਰ ਕਿਸੇ ਮੇਰੇ ਵੀਰ ਨੇ ਮੇਰੇ ਤੋਂ ਕੋਈ ਸਵਾਲ ਵਿਦਇਨ ਲਿਮਿਟਸ ਸ਼ਾਰਟ ਦੇ ਵਿੱਚ ਪੁੱਛਣਾ ਹੋਵੇ ਤਾਂ ਪੁੱਛ ਸਕਦਾ।
ਰਿਕਵਰੀ ਕੀ ਕੁਛ ਏਜੰਸੀ ਹੈ ਕੀਤੀ ਗਈ?
ਰਿਕਵਰੀ ਕਿੰਨੀ ਹੋਣੀ ਚਾਹੀਦੀ ਹੈ ਮੇਰੇ ਕੋਲੋਂ?
ਨਹੀਂ, ਅੱਜ ਤਾਂ ਬਹੁਤ ਹੋ ਸਕਦੀ ਹੈ।
ਤੁਸੀਂ ਕੀ ਕੀ ਆਸ ਰੱਖਦੇ ਹੋ ਬਾਈ? ਰਾਣਾ ਮੈਂ, ਰਾਣਾ ਤਾਂ ਰਾਣਾ ਆ, ਰਾਣੇ ਦਾ ਘਰੋਂ ਕੀ ਮਿਲਣਾ ਚਾਹੀਦਾ ਸੀ?
ਮੈਂ ਕਹਿ ਰਿਹਾ ਬਹੁਤ ਹੋ ਸਕਦੀ, ਬਹੁਤ ਹੋ ਸਕਦੀ।
ਬੋਲੋ ਤੁਸੀਂ, ਕਿੰਨਾ ਕੁ?
ਪੈਸਾ, ਆਰਨਾਮੈਂਟਸ।
ਕਿੰਨਾ ਕੁ?
5-6 ਹਜ਼ਾਰ ਕਰੋੜ ਤਾਂ ਤੁਸੀਂ ਆਪ ਹੀ ਕਹਿ ਰਹੇ ਹੋ ਜੀ।
ਅਸੀਂ ਤਾਂ ਜੀ ਸਾਰੇ
Turnover, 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 turnover.
ਅਸੀਂ ਤਾਂ ਸਰ ਸੈਲਰੀਡ ਬੰਦੇ, ਤੁਸੀਂ ਦੱਸ ਦਿਓ, ਅੰਦਾਜ਼ਾ ਨਹੀਂ ਲੱਗਦਾ ਸਾਨੂੰ।
ਨਹੀਂ, ਤੁਸੀਂ ਅੰਦਾਜ਼ਾ ਲਾਓ ਯਾਰ।
ਸੈਲਰੀਡ ਬੰਦੇ, ਗਰੀਬ ਆਦਮੀ, ਸੁਪਨੇ ਹੀ 100 ਰੁਪਏ ਦੇ ਹੁੰਦੇ ਨੇ।
ਅੱਛਾ, ਤੁਹਾਡੇ ਘਰ ਕਿੰਨੇ ਪੈਸੇ ਪਏ ਹੋਣਗੇ?
ਹੁੰਦੇ ਹੀ ਨਹੀਂ, ਮੈਂ ਕਹਿ ਰਿਹਾ ਸੁਪਨਾ ਵੀ 100 ਦਾ ਹੁੰਦਾ ਹੈ।
ਕਿ ਮੈਂ ਕਿ ਕਿਉਂ ਨਹੀਂ ਹੁੰਦੇ? ਸੈਲਰੀ ਲਿਆ ਕੇ ਘਰ ਰੱਖ ਦੋਗੇ ਨਹੀਂ? 2-4 ਲੱਖ ਰੁਪਏ ਮਾਮੂਲੀ ਜੀ ਗੱਲ ਹੈ ਨਾ।
ਸਾਡਾ
ਬੋਲੋ।
ਸਾਲ ਦਾ ਪੈਕੇਜ ਹੈ ਜੀ।
ਮੇਰੇ ਘਰ ਯਾਰ 16-17 ਲੱਖ ਰੁਪਏ। ਹੈਲੋ,
ਇੱਕ ਮਿੰਟ।
ਮੇਰੇ ਘਰ 16, 17, 18 ਲੱਖ ਜੋ ਵੀ ਇਹਨਾਂ ਕੁ ਨਿਕਲਿਆ, 8,50,000 ਰੁਪਏ ਉਹਨਾਂ ਨੇ ਮੋੜ ਦਿੱਤਾ ਕਿ ਇਹ ਤੁਹਾਡਾ ਹੈ।
ਉਹਨਾਂ ਕੋਲ ਚਲੋ ਬਾਜੀ।
ਤੇ ਜੁਐਲਰੀ ਬਹੁਤ ਥੋੜੀ ਜੀ ਅਬਵ ਹੋ ਸੀਗੀ। ਹੁਣ ਗੱਲ ਆ ਕਿ ਜਿੰਨੀ ਛੂਟ ਦਿੰਦੇ ਉਹ ਦੇ ਕੇ ਉਹਨਾਂ ਨੇ ਬਾਕੀ ਦੀ ਉਹ ਸਾਨੂੰ ਦੇ ਗਏ ਤੇ ਉਹ ਲੈ ਗਏ, ਉਹਨਾਂ ਦਾ ਰਾਈਟ ਆ। ਕੋਈ ਕਿਲੋਆਂ 'ਚ ਜਾਂ ਟਨਾਂ 'ਚ ਨਹੀਂ ਨਿਕਲੀ ਵੈਸੇ ਆ ਸੀ। ਅੱਛਾ, ਕਿਸੇ ਫੈਕਟਰੀ 'ਚ 2 ਲੱਖ ਰੁਪਈਆ, ਕਿਸੇ 'ਚ 5 ਲੱਖ ਰੁਪਈਆ, ਕਿਸੇ 'ਚ 15 ਲੱਖ ਰੁਪਈਆ। ਯਾਰ, ਜਿਹੜੀ 2-3 ਕਰੋੜ ਰੁਪਈਏ ਦਾ ਰੋਜ਼ ਇੱਕ ਫੈਕਟਰੀ ਮਾਲ ਖਰੀਦਦੀ ਹੋਵੇ ਤਾਂ 10-15 ਲੱਖ ਰੁਪਈਆ ਕੋਈ ਗੱਲ ਨਹੀਂ। ਮਤਲਬ ਕਰੋੜਾਂ 'ਚ ਨਹੀਂ ਮਿਲਿਆ ਪੈਸਾ, ਮੈਂ ਇਹ ਕਹਿਣਾ ਚਾਹੁੰਦਾ।
ਇਹ ਕਿਉਂ ਨਹੀਂ ਮਿਲਿਆ ਜੀ, ਉਹ ਦੱਸੋ।
ਇਹ
ਕਿੱਥੇ ਗਿਆ?
ਦੇਖੋ, ਗਿਆ ਖਾਤੇ 'ਚ ਨੰਬਰ 1 ਦੇ 'ਚ
ਵਾਈਟ ਵਾਈਟ।
ਜੀ।
White money, total transparency in business, politics ਔਰ ਜ਼ਿੰਦਗੀ। ਰਾਣੇ ਨੇ ਕਦੇ ਕੰਧਲਾ ਕੰਮ ਨਹੀਂ ਕੀਤਾ। ਜੋ ਹੈ ਉਹ ਜ਼ੁਬਾਨ ਤੇ, ਜੋ ਬੋਲਣਾ ਜ਼ੁਬਾਨ ਤੇ, ਜੋ ਰੱਖਣਾ ਉਹ ਕਿਤਾਬ ਤੇ।
ਰਾਣਾ ਜੀ, ਇੱਕ ਰੇਡ ਹੁੰਦੀ ਹੈ, ਕੁਝ ਟਾਈਮ ਲਈ ਚੱਲਦੀ ਹੈ, ਤੁਹਾਡੇ ਕਈ ਦਿਨ ਤੱਕ ਰੇਡ ਚੱਲਦੀ ਰਹੀ। ਇੰਨੀ ਲੰਮੀ ਰੇਡ ਕਿਉਂ ਰਹੀ ਹੈ?
4 ਦਿਨ।
4 ਦਿਨ ਦੇ ਕਰੀਬ ਚੱਲਦੀ ਰਹੀ ਹੈ।
ਦੇਖੋ, ਜਦੋਂ ਕੁਝ ਨਹੀਂ ਮਿਲੂਗਾ ਤੇ ਅਫਸਰ ਵੀ ਜਵਾਬਦੇਹੀ ਹੈ ਜਿਹੜੇ ਰੇਡ ਕਰਨ ਆਏ ਆ, ਠੀਕ ਹੈ ਨਾ? ਇਹਨਾਂ ਦੇ ਵੀ ਨਾਰਮਸ ਹੁੰਦੇ ਹੋਣਗੇ। ਚਲੋ, ਉਹਨਾਂ ਦੇ ਮੈਂ ਚੱਕਰ 'ਚ ਨਹੀਂ ਪੈਣਾ ਚਾਹੁੰਦਾ, ਬਟ ਮੈਨੂੰ ਇੱਕ ਖੁਸ਼ੀ ਆ ਕਿ ਇੱਕ ਤਾਂ ਮੈਨੂੰ ਮਤਲਬ ਮਸ਼ਹੂਰ ਹੋਇਆ ਮੈਂ ਕਿ 35 ਜਗ੍ਹਾ ਰਾਣੇ ਦੇ ਰੇਡ ਪਈ, ਠੀਕ। ਦੂਜਾ, ਜਿਹਦੇ ਘਰ ਰੇਡ ਪੈਂਦੀ ਆ ਉਹਦੀ ਤਰੱਕੀ ਹੁੰਦੀ ਆ। ਹਾਂ, ਹੁੰਦਾ ਹੀ ਆ।
ਰਾਣਾ ਜੀ, ਜਿਵੇਂ
ਇਹ ਨਹੀਂ ਹੁਣ ਤੁਸੀਂ ਜਿੱਦਾਂ ਲੋਕ ਜੇਲ੍ਹ ਤੋਂ ਲਿਆ ਕੇ ਰੋਟੀ ਖਾ ਲੈਂਦੇ ਤੇ ਗਰੋਹ ਟਲ ਜੂਗਾ ਕਿ ਤੁਸੀਂ ਆਪਣੇ ਘਰ ਜ਼ਬਰਦਸਤੀ ਰੇਡ ਪਵਾ ਲਓ, ਉਹਦੇ ਨਾਲ ਨਹੀਂ ਹੋਣੀ ਤਰੱਕੀ।
ਨਹੀਂ ਨਹੀਂ ਆਉਂਦੇ, ਸ਼ਕਲ ਤਾਂ ਪਤਾ ਲੱਗਦਾ ਗਰੀਬ ਹੈ।
ਰਾਣਾ ਜੀ, ਕੀ ਰਾਣਾ ਜੀ, ਜਿਸ ਤਰੀਕੇ ਨਾਲ ਲੰਬੀ ਲੰਬੀ ਰੇਡ ਇਹ ਚੱਲੀ, ਤੁਹਾਨੂੰ ਲੱਗਦਾ ਵੀ ਤੁਹਾਡੇ ਬਿਜ਼ਨਸ ਯੂਪੀ ਦੇ ਵਿੱਚ ਕੀਤੇ ਕਿ ਪੋਲੀਟੀਕਲ ਕਿਸੇ ਵੱਡੀ ਪਾਰਟੀ ਜਾਂ ਕੁਝ ਉਹਨਾਂ ਨੇ ਰੰਜਿਸ਼ ਤਹਿਤ ਤੁਹਾਨੂੰ ਸਨਬ ਕਰਨ ਦੀ ਕੋਸ਼ਿਸ਼ ਕੀਤੀ?
ਯਾਰ ਦੇਖੋ, ਪਾਰਟੀ ਦਾ ਨਾਂ ਲਓ।
ਬੀਜੇਪੀ।
ਬੀਜੇਪੀ। ਯਾਰ, ਬੀਜੇਪੀ ਮੇਰਾ ਨੁਕਸਾਨ ਮੈਨੂੰ ਨਹੀਂ ਲੱਗਦਾ, ਬਾਕੀ ਗੱਲਾਂ ਸਾਹਮਣੇ ਆ ਜਾਣਗੀਆਂ। ਕਿਹੜਾ ਬਿਜ਼ਨਸਮੈਨ ਹੈ ਕਿ ਜਿਹੜਾ ਮੁੱਖ ਮੰਤਰੀ ਨੂੰ ਨਹੀਂ ਜਾਣਦਾ? ਕਿਹੜਾ ਬਿਜ਼ਨਸਮੈਨ ਹੈ ਮੁੱਖ ਮੰਤਰੀ ਤੋਂ ਕੰਮ ਨਹੀਂ ਲੈਂਦਾ? ਚਾਹੇ ਉਹ ਯੂਪੀ ਹੋਵੇ, ਚਾਹੇ ਉਹ ਹਰਿਆਣਾ ਹੋਵੇ, ਸਾਡਾ ਦੋਨੋਂ ਜਗ੍ਹਾ ਕੰਮ ਹੈ। ਦੋਨੋਂ ਜਗ੍ਹਾ ਬੀਜੇਪੀ ਦੀ ਸਰਕਾਰ ਹੈ, ਦੋਵੇਂ ਜਗ੍ਹਾ ਸਾਡਾ ਕੰਮ ਕਰਦੇ ਆ। ਇੱਦਾਂ ਨਹੀਂ ਹੁੰਦਾ ਇੰਡਸਟਰੀਅਲ ਮਾਹੌਲ।
ਰਾਣਾ ਸਾਹਿਬ, ਆਮ ਤੌਰ ਤੇ ਜਿਹੜੀਆਂ ਇਸ ਤਰੀਕੇ ਦੀਆਂ ਰੇਡ ਹੁੰਦੀਆਂ, ਉਹਨੂੰ ਪੋਲੀਟੀਕਲ ਮੋਟੀਵੇਟਡ ਰੇਡਸ ਕਿਹਾ ਜਾਂਦਾ। ਅਗਰ ਉਹ ਪੋਲੀਟੀਕਲ ਮੋਟੀਵੇਟਡ ਰੇਡਸ ਹੁੰਦੀਆਂ ਵੀ ਆ ਤਾਂ ਵਿਕਟਮ ਕਾਰਡ ਪਲੇ ਕੀਤਾ ਜਾਂਦਾ ਆਮ ਤੌਰ ਤੇ। ਇਹ ਰੇਡ ਕਿਸ
ਉਹ ਰਾਣਾ ਰੋਣ ਵਾਲੇ ਦਿਨ ਜੰਮਿਆ ਹੀ ਨਹੀਂ।
ਇੱਕ ਗੱਲ ਸੁਣ ਲਿਓ, ਇਲੈਕਸ਼ਨ ਕਮਿਸ਼ਨ ਨੂੰ ਅੱਜ ਤਾਈਂ ਰਿਪੋਰਟ ਨਹੀਂ ਕੋਈ ਕੀਤੀ ਕਿ ਆਹ ਹੋ ਗਿਆ, ਆਹ ਹੋ ਗਿਆ। ਜਰਾ ਇਹਨਾਂ ਪੋਲੀਟੀਕਲ ਬੰਦਿਆਂ ਦਾ ਦੇਖੋ, ਕ੍ਰਾਸ ਪਾਰਟੀ ਲਾਈਨਸ, ਸਿਵਾਏ ਸ਼ਿਕਾਇਤਾਂ ਕਰਨ ਦੇ ਕੋਈ ਕੰਮ ਹੈ? ਰਾਣੇ ਨੇ ਕੀਤੀ ਤਾਂ ਦੱਸੋ। ਰਾਣਾ ਰੋਂਦਾ ਨਹੀਂ, ਐਂ ਹੀ ਜੀਊਗਾ। ਪੈਸੇ ਚਾਰ ਘਟ ਜਾਣ, ਕਾਰੋਬਾਰ ਦੋ ਘਟ ਜਾਣ, ਦੋ ਵੱਧ ਜਾਣ, ਤਾਂ ਮਾਲਕ ਦੀ ਮਰਜ਼ੀ ਆ।
ਰੇਡ ਪੋਲੀਟੀਕਲ ਮੋਟਿਵ ਸੀ ਕਿ ਨਹੀਂ?
ਯਾਰ, ਮੈਂ ਇਦਾਂ ਦੇ ਕਮੈਂਟ ਦੇ ਕੇ ਸਿੰਪਥੀ ਨਹੀਂ ਜਿੱਤਣਾ ਚਾਹੁੰਦਾ ਲੋਕਾਂ ਦੀ ਕਿ ਮੈਂ ਮਰ ਗਿਆ। ਰਾਣਾ ਨਾ ਮਰਿਆ ਕੱਲ, ਨਾ ਮਰੇ ਅੱਜ, ਰਾਣਾ ਜਿੰਦਾ ਹੀ ਰਹੂਗਾ। ਹੋਰ ਦੱਸੋ।
ਗੱਲ ਹੀ ਖਤਮ ਹੋ ਗਈ ਫਿਰ ਤਾਂ।
ਵਾਈਂਡ
ਵਾਈਂਡ ਅਪ ਹੋ ਗਿਆ ਫਿਰ ਤਾਂ।
ਐਨੀਥਿੰਗ ਕੋਈ ਕੁਐਸਚਨ?
ਬਣਦਾ ਨਹੀਂ ਵੈਸੇ ਹੁਣ।
ਰਾਣਾ ਜੀ, ਇਸ ਟੌਪਿਕ ਤੋਂ ਅਲੱਗ ਕੁਐਸਚਨ ਹੈ। ਰਾਣਾ ਜੀ, ਇਸ ਟੌਪਿਕ ਤੋਂ ਅਲੱਗ ਕੁਐਸਚਨ ਹੈਗਾ ਕਿ ਪੰਜਾਬ ਦੇ ਵਿੱਚ ਲਗਾਤਾਰ ਸੱਤਾ ਪਰਿਵਰਤਨ ਦਾ ਗੱਲਬਾਤ ਚੱਲਦੀ ਹੈ ਕਿ ਸੀਐਮ ਪੰਜਾਬ ਦੇ ਬਦਲੇ ਜਾਣਗੇ। ਕੱਲ ਕਪੂਰਥਲਾ ਹਾਊਸ ਦੇ ਵਿੱਚ ਮੀਟਿੰਗ ਵੀ ਹੋ ਰਹੀ ਹੈ ਤੇ ਅਰਵਿੰਦ ਕੇਜਰੀਵਾਲ ਉਹਦੀ ਅਗਵਾਈ ਕਰਨਗੇ। ਪੰਜਾਬ ਦੇ ਵਿਧਾਇਕ, ਮੰਤਰੀ, ਮੁੱਖ ਮੰਤਰੀ ਸਭ ਆਏ ਹੋਏ ਨੇ। ਤੁਹਾਨੂੰ ਕੀ ਲੱਗਦਾ, ਤੁਸੀਂ ਕੀ ਸਮਝਦੇ ਹੋ ਪੰਜਾਬ
ਤੁਸੀਂ ਬੜੀ ਦੇਰ ਤੋਂ ਪੱਤਰਕਾਰੀ ਕਰ ਰਹੇ ਹੋ, ਬਹੁਤ ਸਿਆਣੇ ਪੱਤਰਕਾਰ ਹੋ। ਸਵਾਲ ਗਲਤ ਬੰਦੇ ਨੂੰ ਪੁੱਛਿਆ ਜਿਹਨੂੰ 4 ਦਿਨ ਤੋਂ ਤਾਂ ਟੀਵੀ ਨਹੀਂ ਦੇਖਣ ਦਿੱਤਾ ਕਿਸੇ ਨੇ।
ਇਹ ਨਹੀਂ ਨਹੀਂ ਰਾਣਾ ਜੀ, ਸਵਾਲ ਇਸ ਕਰਕੇ ਨਾ, ਤੁਸੀਂ ਕਪੂਰਥਲੇ ਦੇ, ਘੱਟੋ ਘੱਟ ਕਪੂਰਥਲਾ ਹਾਊਸ 'ਚ ਮੀਟਿੰਗ ਹੈ,
ਔਰ
ਹਾਂ,
ਤੁਹਾਡੇ ਨਾਲ ਇੰਟਰਕਨੈਕਟ ਕਰ ਲਈਏ ਜੀ।
ਤਾਂ ਕਰਕੇ ਕਹਦੇ ਜੀ।
ਯਾਰ, ਕਰਨ ਦਿਓ, ਆਪਣੀ ਸਿਹਤ ਤੇ ਕੋਈ ਅਸਰ ਨਹੀਂ। ਆਪਾਂ ਜਿਸ ਚਾਲ ਤੇ ਚੱਲਦੇ ਹਾਂ, ਉਸੇ ਚਾਲ ਤੇ ਚੱਲਦੇ ਹਾਂ। ਕੋਈ ਡਿਵੈਲਪਮੈਂਟ ਦੀ ਗੱਲ ਪੁੱਛਣੀ ਹੋਵੇ ਤਾਂ ਰਾਣੇ ਨਾਲ ਗੱਲ ਕਰ ਲਓ। ਰਾਜਨੀਤੀ ਹੋ ਸਕਦਾ ਮੈਨੂੰ ਘੱਟ ਆਉਂਦੀ ਹੋਵੇ।
ਰਾਣਾ ਸਾਹਿਬ, ਆਮ ਤੌਰ ਤੇ ਮੰਨਿਆ ਜਾਂਦਾ ਹੈ ਕਿ ਤੁਸੀਂ ਬੜਾ ਬੈਲੈਂਸ ਪੋਲਿਟਿਕਸ ਕਰਦੇ ਹੋ, ਤੁਸੀਂ ਬਿਜ਼ਨਸਮੈਨ ਦੇ ਤੌਰ ਤੇ ਜ਼ਿਆਦਾ ਵਿਚਰਦੇ ਹੋ, ਪੋਲਿਟਿਕਸ ਘੱਟ ਕਰਦੇ ਹੋ ਤੁਸੀਂ।
ਅੱਜ ਵੀ ਤਾਂ ਇਹੀ ਗੱਲ।
ਅੱਛਾ ਭਾਈ, ਇਨਕਮ ਟੈਕਸ ਵਾਲਿਆਂ ਦੇ ਜਾਇਓ, ਉਹਨਾਂ ਨੂੰ ਪੁੱਛੋ ਕਿ ਰਾਣੇ ਨੂੰ ਕੋਈ ਗੱਲ ਕਰਨ ਦੀ ਲੋੜ, ਕੋਈ ਸਵਾਲ ਕਰਨ ਦੀ ਲੋੜ ਪਈ? ਯਾਰ, 21-22 ਸਾਲ ਹੋ ਗਏ, ਮੈਂ ਬਿਜ਼ਨਸ ਤੇ ਆਪਣੇ ਤੇ ਗਿਆ ਹੀ ਨਹੀਂ, ਦਫ਼ਤਰ ਗਿਆ ਹੀ ਨਹੀਂ, ਅਕਾਊਂਟ ਦਾ ਪਤਾ ਹੀ ਨਹੀਂ ਹੈ। ਹਾਲੇ ਵੀ ਮੈਂ ਬਿਜ਼ਨਸਮੈਨ ਆ। ਤੁਸੀਂ ਮੈਨੂੰ ਕਦੇ ਸੋਸ਼ਲ ਵਰਕਰ ਤੇ ਕਿਸਾਨ ਹਮਾਇਤੀ ਤਾਂ ਕਿਹਾ ਨਹੀਂ, ਪੰਜਾਬ ਹਮਾਇਤੀ ਕਦੇ ਕਿਹਾ ਨਹੀਂ।
ਨਹੀਂ, ਉਹ ਤਾਂ ਲੋਕ ਮੰਨਦੇ ਆ, ਸਾਨੂੰ ਕਹਿੰਦੇ।
ਕਹੋ ਨਾ।
ਰਾਣਾ ਜੀ, ਕੋਈ ਉਹਨਾਂ ਨੇ, ਰਾਣਾ ਜੀ, ਇੱਕ ਇੱਕ ਸਵਾਲ, ਕੋਈ ਬੁਲਾਇਆ ਉਹਨਾਂ ਨੇ ਆਫਿਸ ਦੇ ਵਿੱਚ ਫਰਦਰ ਕੋਈ ਇਨਕੁਆਇਰੀ ਦੇ ਲਈ?
ਚਲੋ ਜੀ, ਓਕੇ।
ਬੈਠ ਕੇ ਬੈਠ
ਬੈਠ ਕੇ ਸਰ, ਬੈਠ ਕੇ। ਕੋਈ ਅੱਗੇ ਦੀ ਪੁੱਛਗਿੱਛ ਦੇ ਲਈ ਕਿਸੇ ਦਫ਼ਤਰ ਦਾ ਕੋਈ ਨੋਟਿਸ ਤੁਹਾਨੂੰ ਦਿੱਤਾ ਜਾਂ ਕਿਸੇ ਦਿਨ ਬੁਲਾਇਆ ਹੋਵੇ, ਜਿਹੜਾ ਹਿਸਾਬ ਕਿਤਾਬ ਤੁਸੀਂ ਕਹਿ ਰਹੇ ਹੋ ਕਿ ਜੋ ਆਪਣੇ ਨਾਲ ਲੈ ਕੇ ਗਏ ਨੇ ਉਸ ਚੀਜ਼ ਨੂੰ ਲੈ ਕੇ?
ਯਾਰ, ਮੇਰੀ ਗੱਲ ਸੁਣ ਲਓ, ਜਦੋਂ ਅਗਲਿਆਂ ਨੇ ਸਾਰਾ ਕੁਝ ਰੇਡ ਕਰ ਲਿਆ, ਠੀਕ ਹੈ ਨਾ, ਤੇ ਉਹਨਾਂ ਨੂੰ ਨਹੀਂ ਲੱਭਾ ਕੁਝ, ਤੇ ਉਹਨਾਂ ਨੇ ਵੀ ਆਪਣੀਆਂ ਫਾਈਲਾਂ ਪੂਰੀਆਂ ਕਰਨੀਆਂ ਹੋਣੀਆਂ। ਜੇ ਬੁਲਾਉਣਗੇ ਤੇ ਚਲੇ ਜਾਵਾਂਗੇ, ਕਿੱਡੀ ਗੱਲ ਹੈ।
ਫਿਲਹਾਲ ਦੀ ਘੜੀ ਤੁਹਾਨੂੰ ਕੋਈ ਆਇਆ?
ਯਾਰ, ਮੈਨੂੰ ਇਹ ਵੀ ਨਹੀਂ ਪਤਾ, ਇੰਦਰ ਨੂੰ ਪੁੱਛ ਲਾਂਗੇ, ਪੁੱਛ ਕੇ ਦੱਸ ਦੂੰ। ਤੇ ਹੁਣ 2-4 ਦਿਨ ਬਾਅਦ ਫੇਰ ਮਿਲ ਲਿਓ, ਫਿਰ ਜੇ ਕੋਈ ਗੱਲ ਹੋਈ ਹੋਊਗੀ ਤੁਹਾਨੂੰ ਇੱਦਾਂ ਹੀ ਦੱਸ ਦੂੰਗਾ ਜੋ ਜੋ ਹੈ। ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਹੀ ਹੈ ਜੀ।
ਟਾਈਮ ਵੀ ਜਰਾ ਗਲਤ ਆਇਆ ਤੁਹਾਡਾ, ਥੋੜੀ ਲੇਟ ਆਉਂਦੇ ਠੀਕ ਸੀ। ਬਈ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਮੀਡੀਆ ਵਾਲਿਆਂ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਤੁਸੀਂ ਗੁੱਡ ਸਪਿਰਿਟ 'ਚ ਨੈਗੇਟਿਵਿਟੀ ਨੂੰ ਛੱਡਦੇ ਹੋਏ, ਕਈ ਦਫਾ ਨੈਗੇਟਿਵ ਪੱਤਰਕਾਰੀ ਹੁੰਦੀ ਨਾ।